ਉਹ ਡੱਕਦਾ ਡੱਕਦਾ ਲੈ ਗੁਰੂ, ਇੰਨੇ ਬੰਦੇ ਆ ਓਏ, ਕਿੰਨੇ ਬੰਦੇ ਲਾ ਲਓ ਥੱਲੇ, ਨਹੀਂ ਬਹਿਣ ਦਿੰਦਾ ਤੇ।
ਹਾਂ, ਵੇਲਾ ਫੇਰ ਮੈਂ ਨਾ ਇਹਨੇ ਖਾਣੀਆਂ ਵੇਲਾ ਨੇ।
ਉਹ ਖਾਲੀ ਭੇਜ ਦੇ। ਲੈ ਕਾਰ ਵਰਗੀ ਆਵਾਜ਼ ਹੀ ਕਾਰ ਵਰਗੀ ਨਾ। ਸੋਹਣਾ ਰੇਟਰ ਬਣਿਆ, ਨਾਲੇ ਉਹ ਵੀ ਸਸਤੇ ਆ। ਕਿੰਨੇ ਗੇਰ ਦੇ?
ਪੰਜ।
ਪੰਜ? ਅੱਛਾ, ਪੰਜ ਗੇਰ ਆ।
ਹੂੰ।
ਆਮ ਚਾਰ ਨਹੀਂ ਹੁੰਦੇ। ਉਹ ਡੱਕਦਾ ਡੱਕਦੇ। ਕੀ ਕੀ ਹੋ ਗਿਆ?
ਇਸ ਤਰ੍ਹਾਂ ਕਹਦੇ ਜਾ ਕੇ, ਜਾ ਜਾ ਤੂੰ ਬਹਿ ਚਲਾ ਤੂੰ ਉਹਨਾਂ, ਤੂੰ ਉਹ ਵੀ ਨਹੀਂ ਚਲਾਉਂਦਾ, ਤੂੰ ਵੀ ਦੇ ਜਵਾਬ ਜੇ ਤੈਨੂੰ ਜਵਾਬ ਦਿੰਦਾ ਵੇ। ਜਾ ਭੱਜ ਜਾ ਭੱਜ ਜਾ ਆਵਰੇ ਮਾਰ ਕੇ
ਉਹ ਬਹਿ ਨਹੀਂ ਦਿੰਦਾ।
ਬੋਲਾ ਤੇਰੀ ਮਸ਼ੀਨ ਤੈਨੂੰ ਕਿਹਾ।
ਗੁਰੂ, ਇੰਨੇ ਬੰਦੇ ਆ ਓਏ, ਕਿੰਨੇ ਬੰਦੇ ਲਾ ਲਓ ਥੱਲੇ, ਨਹੀਂ ਬਹਿਣ ਦਿੰਦਾ ਤੇ।
ਹਾਂ, ਵੇਲਾ ਫੇਰ ਮੈਂ ਨਾ ਇਹਨੇ ਖਾਣੀਆਂ ਵੇਲਾ ਨੇ।
ਜਾ ਉਹ ਖਾਲੀ ਭੇਜ ਦੇ। ਲੈ ਉਦਾਂ ਵੀ ਅਗਲਿਆ ਕੀ ਗੱਲ ਆ?
ਫਿਰਦਾ ਉਤਨਾ ਹੀ ਉਹ ਖਾਲੀ।
ਤੇਲ ਫੁੱਕੀ ਦਾ ਇੱਕ ਸਾੜ ਚੱਲ ਜਾਣਾ ਇਧਰੋਂ।
ਹੋ ਨਾ ਉੱਥੇ ਪੂਛ ਲਾ ਕੇ।
ਉਹ ਕਿਧਰ ਲੈ ਗਿਆ? ਆਹ ਤੇ ਵੱਢਿਆ ਨਹੀਂ ਗਿਆ।
ਦੋ ਪਿਓ ਕੋਲ ਸਾਈਡ ਤੇ ਲਈ ਫਿਰਦੇ। ਇਹਨੇ ਗਾਲਾਂ ਇਹਨੇ ਛਿੱਤਰ ਖਾਣੇ।
ਉਹਦੇ ਓਏ, ਇਹਦਾ ਮੁੰਡਾ ਵਾ ਕਿਹਦਾ?
ਓਏ ਆ, ਇਹਨੇ ਦੋ ਤਿੰਨ ਕੰਮ ਪੁੱਠੇ ਕੀਤੇ ਨੇ, ਛਿੱਤਰ ਖਾਣੇ ਆ।
ਲੈ ਫੇਰ ਮੋੜ ਲਿਆਈ ਇਹਨੂੰ, ਇਹ ਆ ਗਈ ਆ। ਪਹਿਲਾਂ ਖਾਲੀ ਉਹਨੂੰ ਲੈ ਗਿਆ, ਫੇਰ ਇਹਨੂੰ ਲੈ ਆ। ਹੈਂ,
ਮੈਂ ਭਜਾਉਣ ਦੀ ਮਸ਼ੀਨ ਥੋੜੀ ਮਾੜੀ ਆ।
ਉਹ ਭਜਾਉਂਦਾ ਬੜੀ ਇੱਕੇ ਗੇੜੇ ਪਾਉਂਦੇ ਹੁਣ ਉਹ ਤਾਂ ਖਾਲੀ ਲਈ ਫਿਰਦਾ, ਕਟਰ ਕਟਰ ਨੂੰ ਹਟ ਗਈ। ਕੀ ਗੱਲ ਹੋ ਗਈ ਆ? ਚੱਲਦੀ ਵੇ ਕਟਰ।
ਚੱਲਦੀ ਆ।
ਉਹ ਫੇਰ ਇਹਨੂੰ ਲਿਆ, ਪਹਿਲਾਂ ਉਹਨੂੰ ਲੈ ਗਿਆ, ਹੁਣ ਇਹਨੂੰ ਲੈ ਆ। ਬੱਲੇ ਉਹ ਤੇਰੇ।
ਮੁੜ ਕੇ ਤੂੰ ਉਹਦਾ ਕੰਮ ਕੁੰਮ ਨਿਕਲ।
ਉਹ ਉਹ ਵੱਢਿਆ ਨਾ ਖੱਤਾ ਹੁਣ ਜਿਹਨੂੰ ਵੱਢਿਆ ਨਾ ਸਾਰਾ ਹੀ।
ਹਾਂ, ਪੱਥਰੀ ਚਲਾ ਕੇ ਨਾ ਜਿੰਨੇ ਹੋ ਸਕਦੀ ਆ।
ਉਧਰ ਕਰਦਾ ਕੀ ਯਾਰ, ਮੈਂ ਨਾ ਜਾਵਾਂ ਉਹਦੇ। ਇਵੇਂ ਭਜਾਈ ਫਿਰਦਾ ਗੁਰੂਆ, ਕਮਾਲ ਲਾਲੂ ਸੀ ਜਿਹਨੇ। ਹੈਂ, ਕਮਾਲ ਕਰ ਦੂ ਇਹ ਫੜ ਕੇ।
ਮੁੜ ਕੇ ਉਹ ਰੌਲਾ ਪਾਈ ਜਾਂਦਾ, ਹੁਣ ਕਿੱਥੇ ਛੱਡੀ ਜਾਂਦਾ ਉਹ ਕਰੀ ਜਾਂਦਾ।
ਇਹ ਇੰਨੇ ਬੰਦਾ ਤੁਹਾਡੇ ਰੋਕ ਨਹੀਂ ਆਉਂਦਾ ਇਹਨੂੰ? ਮੈਂ ਭਰਾਵਾ ਥੱਲੇ ਆ ਜਾ, ਨਹੀਂ ਚੱਲਦੀ ਤੇ ਉਧਰੇ ਲੈ ਕਰਦਾ ਕੀ ਇਹ, ਲਈਏ ਪਤਾ ਇਹਦਾ।
ਨਹੀਂ ਦੇਣਾ ਕੋਈ ਬੈਠਾ ਮਿਸਤਰੀ
ਆਇਓ। ਉਹ ਕੀ ਆਂਦਾ ਏ?
Hello foreman.
ਉਹ ਖਾਲੀ ਕੋ ਭਜਾਈ ਫਿਰਦਾ ਸੀ? ਖਾਲੀ ਕੋ ਭਜਾਈ ਫਿਰਦਾ? ਖਾਲੀ ਕੋ ਭਜਾਈ ਫਿਰਦਾ? ਖਾਲੀ
ਤੂੰ ਮੈਨੂੰ ਪਹਿਲਾਂ ਦੱਸ, ਵੀਡੀਓ ਕਦੋਂ ਬਣਾ ਲਿਆ?
ਉਦਾਂ ਹੀ ਬਣਾਉਣਾ ਵੀਡੀਓ। ਕਿਉਂ, ਕੀ ਗੱਲ?
ਤੂੰ ਵਿਖਾਉਣੀ ਜੇ?
ਨਹੀਂ ਨਹੀਂ, ਮੈਂ ਖਾਲੀ ਕੋ ਭਜਾਈ ਫਿਰਦਾ?
ਖਾਲੀ ਮੈਂ ਮੋੜ ਕੇ ਲਿਆਇਆ ਤੇ।
ਨਹੀਂ ਨਹੀਂ, ਫੋਨ ਪਹਿਲਾਂ ਇਧਰੋਂ ਖਾਲੀ ਗਿਆ, ਕਟਰ ਲਾਈ ਜਾਂਦਾ। ਹੈਂ,
ਇਹਨੂੰ ਨਹੀਂ ਲਾਉਣਾ।
ਲੈ ਵੀ ਹੁਣ ਡਰਾਈਵਰ ਬਦਲ ਗਿਆ, ਵੇਖੋ ਕੀ ਕਰਦਾ। ਡਰਾਈਵਰ ਹੋ ਗਿਆ ਚੇਂਜ। ਲੈ ਕਿੰਨੇ ਬੰਦੇ ਵੇਲਾ ਲੈ ਵੀ, ਬੱਲੇ ਬੱਲੇ। ਆਹ ਵੱਟ ਭਰੀ ਪਈ ਬੰਦਿਆਂ ਨਾਲ ਵੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਤੇ ਇੱਕ ਉਹ ਆਉਂਦਾ ਜੀ
ਜਾਏ ਤੋਰੇ ਤੇ ਛੱਡ ਦੇ, ਤੇਰਾ ਤੋਰਾ ਦਿੰਦਾ ਏ। ਏ ਆ ਤੇਰਾ ਮਾਂ ਮਜੇ
ਉਧਰ ਸੁੱਟੂਗਾ ਲੱਗਦਾ ਜਵਾਨਾ ਮਗਰ ਲਈ।
ਮਾਂ ਮਜੇ ਨਹੀਂ ਤਾਂ ਭਰ ਦੇਣਾ ਇਹ।
ਤਿੜਿਆ ਤਿੜਿਆ ਭਜਾਈ ਜਾਂਦਾ, ਪੁਰਾਣੀ ਮਸ਼ੀਨ ਆ ਤੇ ਵੇ ਖਿੱਚੀ ਉਹਨੇ।
ਅੱਛਾ, ਸ਼ੁਕਰੀਆ ਸ਼ੁਕਰੀਆ।
ਹਾਂ,
ਤੈਨੂੰ ਪਤਾ ਦਾਣੇ ਪਾਉਣ ਦੀ ਭੂਸਾ ਹੌਲੀ ਕਰ ਲਾ ਮਸ਼ੀਨ ਤੂੰ।
ਕੀ ਚੱਕਰ ਆ? ਮੇਰੇ ਖਾਲੀ ਲਿਆਉਂਦਾ, ਇੰਨੀ ਭੱਜਣ ਵਾਲੀ ਨਹੀਂ ਉਹ।
ਨਹੀਂ, ਉਹ ਕਣਕ 'ਚ ਗੇੜਾ ਲਿਆਉਣ ਡਿਆ ਵਾ।
ਕਣਕ ਤੇ ਗਿੜਾ ਲਿਆਉਂਦਾ ਪਿੱਛੇ ਪਿਆ, ਇਹ ਨਾ ਥੱਲੇ ਸੁੱਟੀ ਆਉਂਦਾ ਸਾਰਾ ਜਗਾੜ ਹੀ, ਤੇ ਕਣਕ ਭੁੰਜੇ ਕਰੀ ਆਉਂਦਾ, ਟੈਂਕੀ ਤੇ ਪਾ ਜਾਵੇ ਕੱਖ ਨਾ।
ਆ ਹੁਣ ਹੁਣ ਖਿਲਾਰੂਗਾ, ਵੇਖੀ ਜਾਈਂ, ਪਹਿਲਾਂ ਹੀ ਹੌਲੀ ਆਇਆ।
ਹਾਂ
ਉਹ ਆਤ ਨਾ ਫਿਰ ਮੈਂ ਕਿਹਾ ਤੇਰਾ ਦਵਾ।
ਕਿਹੜਾ ਹੌਲੀ
ਓਏ ਉਹ ਜਵਾਗੜੇ ਆ ਜੀ।
ਐਡੇ ਦਿਮਾਗ ਹੁੰਦੇ ਤੇ ਘਾਟੇ ਕਾਦੇ।
ਵੇਖੀ ਲੈ ਹੁਣ ਉਹ ਕਿੱਦਾਂ।
ਵੇ ਵੇ ਕਿੰਨੀ ਛੱਡੀ ਆ। ਬਲ ਐ ਨਹੀਂ ਨਹੀਂ, ਐ ਨਾ ਕਰੀ, ਐ ਨਾ ਕਰੀ, ਐ ਕਰ ਸਕੂੰ ਫਿਰ ਵੀ ਕਰਦਾ। ਵੇਖੀ ਵੇਖੀ, ਬਹੁਤ ਵਧੀਆ।
ਉਹਨੇ ਹੋਰ ਮੱਛਰ ਜਾਣਾ ਏ, ਉਹਨੇ ਹੋਰ ਮੱਛਰ ਜਾਣਾ ਏ।
ਕੌਣ ਨਹੀਂ ਹੁੰਦਾ ਮੱਛਰ ਦੇ। ਪੂਰੀ ਗੱਲਬਾਤ ਆ, ਪੂਰੀ ਗੱਲਬਾਤ ਆ।
ਓਏ ਹੌਲੀ ਖਿਲਾ ਹਾਂ, ਉਹ ਵੇਖੀ ਕਟਾਈ ਨਹੀਂ ਕਰਦੀ ਤੇਰੇ ਕੋਲ ਆਦੀ।
ਖਿੱਚ ਕਰਾ ਲੈ ਰੀ ਉਧਰੇ ਕਣਕ ਲੰਮੇ ਪਈ ਜਾਂਦੇ ਥੱਲੇ। ਉਹ ਭਜਾਉਂਦਾ ਕਿਉਂ ਬਾਲੀ ਏ?
ਮੇਰਾ ਧਿਆਨ ਟਿਕਾ ਮੈਂ ਬੋਰਡ ਮਗਾ ਮੁੱਕੇ ਡਰ ਜਾਂਦਾ ਆ।
ਭਜਾਉਂਦਾ ਕਿਉਂ ਆ? ਚੱਲ ਵੀ ਮਗਰੇ ਹੀ।
ਚੱਲ ਪਿਆ ਰੋਂਦਾ ਚੀਕਦਾ ਨਾ।
ਤੇ ਨਵੀਂ ਮੇਰਾ ਨਾ
ਬਸ ਨਵੀਂ ਤੇ ਨਵੀਂ ਆ ਤੇ ਹੁਣ ਅੱਗੋਂ ਲੈ ਆਂਦੀ, ਹੁਣ ਇਹਦੀ ਚੱਲਣੀ ਫਿਰ।
ਉਹਨੇ।
ਕੱਢਦੇ ਗਾ ਕੱਢਦੇ। ਲਓ ਵੀ ਮਿੱਤਰੋ, ਆਹ ਗੁਰੂ ਨਾਨਕ ਵੀ ਚੱਲ ਜੇ ਲੱਗੀ ਜੋ ਹੈਗੀ ਤੇ ਠੰਡੀ ਆ ਤੇ ਪਰ ਨੱਪੀ ਆਉਂਦੀ ਕੰਮ। ਡਰਾਈਵਰ ਹੌਲਾ
ਡਰਾਈਵਰ ਹੋਲਾ ਹੈ।
ਹੈ, ਉਹ ਚਲਾ ਦੇ ਭਾਈ ਮਰਨ।
ਚੱਲ ਵੀ ਚੱਲ ਵੀ।
ਹੋ ਗਿਆ ਹੋਇਆ ਓਏ, ਉਹ ਸਭ ਬੈਲਟਰਾਂ ਵਿੱਚ ਦੇ ਲਈ
ਉਹ
ਉਧਰ
ਓਏ ਆਪਦੀ ਨਾ ਬਾਹ ਮੂੰਹ ਦੇਣੀ ਵਿੱਚ ਬੰਦਾ।
ਆ ਪੰਗੇ ਲੈਣੇ ਨਹੀਂ ਚਾਹੀਦੇ। ਵੇਖ ਕੁੜੀ ਵੇਖ ਤਾਂ ਲੈ ਜੂ ਖਿੱਚ ਕੇ। ਚੀਜ਼ ਕੀ ਇਹ ਉਹਦੀ ਹੋਣੀ।
ਉਹ ਓਏ ਉਧਰ ਦੀ ਬੈਠਾ।
ਅੱਛਾ ਕਿ ਲੈ ਗਈ ਆ? ਉਹ ਬੰਦ ਕਰ ਲੈ ਓਏ, ਵਿੱਚ ਆਣੀ ਵਿੱਚ ਆਣੀ ਓਏ। ਉਹ ਰੇਸ ਘਟਾ ਲਾ ਰੇਸ ਓਏ। ਉਹਨੇ ਚਿਰ ਉਹਨੇ ਵੜ ਦੇਣਾ ਦੂਜੀ ਨੇ, ਜਿਹੜੇ ਇਹਨੇ ਚੱਲਣਾ ਉਹਨੇ ਵੜ ਦੇਣਾ ਦੂਜੀ ਨੇ।
ਹਾਂ,
ਜਿੰਨੇ ਚਿਰ ਇਹ ਚੱਲੀ ਉਹਨੇ ਉਹਨੇ ਵੜ ਦੇਣਾ।
ਐ ਤੇਰੀ ਟੁੱਟਣ ਨਹੀਂ।
ਮਾਂ ਜਿੰਨੇ ਚਿਰ ਨੂੰ ਉਹਨੇ ਵੜ ਦੇਣਾ ਉਹਨੇ ਚਿਰ ਨੂੰ।
ਸਹੀ ਗੱਲ ਹੈ, ਡਰਾਈਵਰ ਮਾੜੇ ਤੇ ਵੀਰ ਜੀ ਰੱਖ ਬੈਠੇ ਰਕੀ ਲੈ ਕੇ ਬਹਿ ਗਿਆ। ਡਰਾਈਵਰ ਦਾ ਮੂੰਹ ਵਿਖਾ ਉਹਦਾ,
ਡਰਾਈਵਰ ਦੇ ਕੋਈ ਹਾਲ ਨਹੀਂ ਡਰਾਈਵਰ ਦਾ ਤੇ।
ਲੈ ਕੇ ਬਹਿ ਗਏ ਦੋਵਾਂ ਡਰਾਈਵਰ ਐਤਕੀ ਦਾ। ਮਾੜਾ ਡਰਾਈਵਰ ਦਾ ਬੰਦਾ ਰਗੜੇ ਪਾਊ।
ਸਹੀ ਗੱਲ ਆ। ਲਓ ਵੀ ਮਿੱਤਰੋ, ਚੱਲ ਪਏ ਲੱਗੀ ਜੋ। ਕਿਹੜੇ ਦੇ ਇੱਕ ਦੋ ਹੀ ਲਿਆਉਂਦੀ ਆ, ਚੱਲ ਸ਼ਹਿਰ ਵਰਗੀ ਚੱਲੀ ਜਾਵੇ, ਖੜਦੀ ਜ਼ਿਆਦੀ ਹੈ ਨਾ।
ਦੇਖ
ਲਓ ਰਵਿੰਦਰ ਭਾ, ਰਵਿੰਦਰ ਭਾ ਟਰੈਕਟਰ ਨਵਾਂ ਸਾਲ ਲੈ ਲੈਂਦੇ ਸਾਲ ਕੁ, ਦੋ ਸਾਲ ਕਿ ਨਹੀਂ?
ਇਹ ਹੋ ਰਿਹਾ ਇਹ ਅਠੱਤਰ ਹਾਰਸ ਪਾਵਰ ਆ।
ਸੱਤਰ ਕੇ ਨਾ ਪਝੱਤਰ ਤਿਹੱਤਰ ਪਝੱਤਰ ਜੇਸੀਬੀ ਹੁੰਦੀ ਉਹ।
ਅਠੱਤਰ, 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 ਪਝੱਤਰ, ਅਠੱਤਰ ਏ।
ਹਾਂ ਲਓ ਮਿੱਤਰੋ, ਘੱਟਾ ਹੀ ਘੱਟਾ
ਉਹ ਬਹਿ ਗਿਆ।
ਹੁਣ ਕਰੂ ਕੋਈ ਨਾ ਕੋਈ ਸਾਰਾ।
ਵਾਹ। ਉਹ ਗਾਲਾਂ ਕੱਢਦਾ ਏ, ਉਹ ਤੈਨੂੰ ਕਰਦਾ ਹੀ ਓਏ, ਉਹ ਇਸ਼ਾਰੇ ਕਹੇ ਕਰਦਾ।
ਆ ਕੇ ਨਾ ਨਾ ਇਹ ਦੇਖਾਂ
ਉਹ ਕਰਦਾ। ਲਓ ਵੀ ਮਿੱਤਰੋ, ਝਾੜ ਸੋਹਣਾ ਹਰਕੀ। ਉਹ ਕੀ ਆਂਦਾ ਤੈਨੂੰ, ਕੀ ਆਂਦਾ ਏ?
ਕੋਈ ਨਹੀਂ ਆਉਂਦਾ ਤੇ ਕੋਈ ਨਹੀਂ, ਵੈਸੇ ਉਹ ਘੁੰਮਿਆ ਤੇ ਹਾਂ ਗਾਲਾਂ ਕੱਢਦਾ, ਗੰਦੇ ਗੰਦੇ ਮਾਰਦਾ ਨਾ।
ਗਾਲਾਂ ਕੱਢਦਾ ਵੇ? ਅੱਛਾ ਅੱਛਾ,
ਸਾਡੇ ਵੀਰ ਦੇ ਚੈਨਲ ਨੂੰ ਮੈਂ ਦੱਸਣ ਲੱਗਾ, ਸਬਸਕ੍ਰਾਈਬ ਕਰ ਲਓ। ਸਾਡੇ ਵੀਰ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੀ ਆਈਕਨ ਦੱਬ ਦਿਓ, ਤੁਹਾਨੂੰ ਜਿਹੜੀ ਛੇਤੀ ਛੇਤੀ ਇਨਫੋਰਮੇਸ਼ਨ ਆਇਆ ਕਰੇਗੀ।
ਲੈ ਧੱਕ ਪਾ ਦਾਂਗੇ ਧੱਕ ਤੂੰ। ਉਹ ਨਵੀਂ ਤੇ ਕੱਢੀ ਤੇ ਧੂੜ ਨਾ ਕਿ ਨਹੀਂ?
ਹਾਂ।
ਹਰੀ ਹਰੀ ਆ ਕੁੰਡੀ ਆਉਣ ਡਈ, ਹਰੀ ਜੀ ਕੁੰਡੀ। ਲਓ ਵੀ ਮਿੱਤਰੋ, ਘੇਰਾ ਬੰਨਾ ਲਈ ਆਉਂਦਾ, ਘੇਰਾ ਬੰਨਾ ਇਹਦੇ ਬੜੀ ਨਵੀਂ
ਵੱਢਣ ਦੇ ਹਿਸਾਬ ਨਾਲ ਨਾ ਕੋਈ ਸੜਕਾਂ ਜਾਣਾ
ਹੈ।
ਉਹ ਵੱਢਣ ਦੇ ਹਿਸਾਬ ਨਾਲ ਤੋਰਾ ਆਉਣਾ।
ਲੋਟੇ ਪਾਈ ਉਹਦੀ ਧੱਕ ਤੇ ਖੜੀ ਹੋ, ਉਹ ਵੀ ਚਲਾ ਦੇਣੀ ਆ। ਡਰ ਜਿਹਾ ਬੜਾ ਲੱਗਦਾ ਇਹ ਤਾਂ ਉਹਦੇ ਨਾਲ ਮਾਰਦੀ ਆ। ਹਾਂ ਬਾਹ ਚੁੱਕ ਚੁੱਕ ਕੇ ਬੜਾ ਮਾਰਦੀ ਓ।
ਹਾਂ, ਬੜੀ ਵਧੀਆ ਤੋਰ ਕੇ ਫੋਟੋ ਸਾਫ ਆਉਂਦੀ ਓਏ।
ਆਹ ਸਾਡਾ ਸਾਡਾ ਫੋਰਮੈਨ
ਹਲਾ ਹਲਾ
ਇਹ ਬਸ ਮਾਰਦੀ ਆ।
ਕੱਢੀ ਉਹਦਾ ਧੱਕ, ਕੱਢੀ ਪਾਈ ਉਹਦਾ ਧੱਕ, ਪਾਈ ਉਹਦਾ ਧੱਕ।
ਧੱਕ ਤੇ ਬੱਦਲ ਪਾਈ ਆਉਣਾ ਅਸੀਂ ਤਾਂ ਕੋਲੇ ਉਹ ਅੱਜ ਤੱਕ ਚੱਕਿਆ ਵਾ ਕੁੱਤੇ ਬੜੇ।
ਹਾਂ, ਪਰ ਆਪਣੇ ਹੀ ਪੈਂਦੇ।
ਨਹੀਂ ਆ ਵੇ ਸਹੀ, ਕਾਲੀਆਂ ਘਟਾਂ ਚੜੀਆਂ ਆਉਂਦੀਆਂ।
ਠੀਕ ਆ ਠੀਕ ਆ ਭਰਾਵਾ।
ਪੂਰੀ ਅੱਛੀ ਫੋਟੋ ਨਾ। ਹਾਂ, ਦਾਣੇ ਆਉਂਦੇ ਵੇਖੀ ਭਲਾ।
ਹਾਂ,
ਦਾਣੇ ਆਉਂਦੇ ਵੇਖ।
ਆਉਂਦੇ ਹੋਣਗੇ। ਲਓ ਵੀ ਮਿੱਤਰੋ, ਸੱਤ ਸੌ ਪਚਵੰਜਾ ਨਵਾਂ ਰਵਿੰਦਰ ਭਰਾ ਚਲਾਉਣ ਡਿਆ। ਕਿੱਦਾਂ ਰਵਿੰਦਰ ਟਰੈਕਟਰ
ਵਧੀਆ ਵਧੀਆ ਟਰੈਕਟਰ ਬਹੁਤ ਸਿਰਾ ਸਿਰਾ।
ਸਿਰਾ ਵਾ? ਪਹਿਲਾਂ ਕਿਤਨਾ? ਛੱਤੀ ਵੀਹ, ਛਪੰਜਾ ਵੀਹ।
ਉਹ ਵੀ ਸਿਰਾ ਟਰੈਕਟਰ ਉਹ ਭਰਾ।
ਇਹਦੀ ਆਵਾਜ਼ ਵੀ ਨਹੀਂ ਹੈਗੀ ਨਾ
ਇਹਦੀ ਆਵਾਜ਼ ਨਹੀਂ ਹੈਗੀ ਟਰੈਕਟਰ।
ਜਮਾਂ ਨੀ ਆਵਾਜ਼। ਰੇਸ ਕਰੀ ਬੜੀ
ਨਾ, ਇਹਦੀ ਆਵਾਜ਼
ਕਾਰ ਵਰਗੀ ਆਵਾਜ਼ ਹੀ ਕਾਰ ਵਰਗੀ ਨਾ। ਸੋਹਣਾ ਟਰੈਕਟਰ ਬਣਿਆ, ਨਾਲੇ ਉਹ ਵੀ ਸਸਤੇ ਆ। ਕਿੰਨੇ ਗੇਰ ਇਹਦੇ?
ਪੰਜ।
ਪੰਜ? ਅੱਛਾ, ਪੰਜ ਗੇਰ ਆ।
ਹੂੰ।
ਆਮ ਚਾਰ ਨਹੀਂ ਹੁੰਦੇ?
ਨਾ, ਇਹਨਾਂ ਦੇ ਪੰਜ ਹੀ ਹੁੰਦੇ ਆ।
ਨਹੀਂ, ਸਾਰਿਆਂ ਚਾਰ ਹੀ ਹੁੰਦੇ ਆ।
ਨਹੀਂ, ਪੰਜ ਨੌ ਦੇ ਪੰਜ ਹੁੰਦੇ ਆ।
ਨਹੀਂ ਨਹੀਂ, ਇਹ ਜਿਹੜਾ ਨਾ ਚੇਂਜਰ ਵਾਲਾ।
ਨੌ ਦੇ ਚੇਂਜਰ ਵਾਲੇ ਸਾਡੇ ਵਾਲੇ ਦੇ ਵੀ ਪੰਜ ਹੀ ਆ, ਨੌ ਦੇ।
ਅੱਛਾ, ਉਹਦੇ ਪੰਜ ਹੀ ਆ।
ਹੂੰ।
ਠੀਕ ਆ ਠੀਕ ਆ
ਚਾਰ ਹਾਈ ਲਓ ਇਹਦੇ।
ਠੀਕ ਆ, ਵਧੀਆ ਟਰੈਕਟਰ ਯਾਰ। ਹੂੰ, ਨਾਲੇ ਉਹ ਸਸਤਾ।
ਟਰੈਕਟਰ ਤੇ ਆਹੋ।
ਟਾਇਰ ਅਠਾਰਾਂ ਦੇ,
ਅਠਾਰਾਂ ਦੇ ਟਾਇਰ।
ਅਠਾਰਾਂ ਰੁਪਈਆਂ ਦੇ। ਵਧੀਆ ਟਰੈਕਟਰ ਯਾਰ, ਐਵੇਂ ਆਖੀਏ।
ਇਹ ਕਹਿੰਦਾ ਇਹਨੇ ਚੱਲੀ ਕਰਨੀ।
ਲਓ ਵੀ ਮਿੱਤਰੋ, ਸੱਤ ਸੌ ਪਚਵੰਜਾ ਕਰੋ ਚੈੱਕ। ਉਧਰ ਦੋ ਚੱਲਣ ਡੀਆਂ ਈ।
ਆਹੋ।
ਲੈ ਭਾ ਕਰਨ ਭਾ ਵੀ ਆ ਗਿਆ ਜੋ।
ਬਹੁਤ ਧੰਨਵਾਦ ਤੁਹਾਡਾ ਵੀਰ ਜੀ ਲਿਆਉਣ ਲਈ ਨੂੰ।
ਹੈਂ, ਦੋ ਲਾਈਆਂ ਅੱਜ ਦੋ। ਫੋਰਮੈਨ ਚਾਹ ਪੀਣ ਡਿਆ ਵਾ।
ਨਹੀਂ ਪਾਣੀ ਆ।
ਇੱਕ ਆਹ ਆਉਂਦੀ ਊ, ਇੱਕ ਆਹ ਆਉਂਦੀ ਊ।
ਉਹ ਵੇਖ ਕਿਵੇਂ ਅੱਗ ਲਾਈ ਹੁੰਦਾ।
ਉਧਰ ਆ। ਉਹ ਸੱਜੇ ਆਉਂਦੇ ਸੱਜੇ।
ਸਵਾਗਤ ਕਰਨਾ ਸੀ।
ਹੈਂ,
ਖਾਣਾ ਸਵਾਗਤ ਕਰਾ ਵੀਰ ਦਾ।
ਲੱਡੂ ਆਣਾ।
ਆ ਮਹਾ ਵੀਰ ਮੇਰਾ ਆਇਆ ਜਿਸ ਤਰ੍ਹਾਂ ਪਰਨਾ ਬੰਨਿਆ ਏਦਾਂ ਦਾ ਬਣਾ ਲਈਏ।
ਬਣਾਉਂਦੇ ਆ ਕੋਟੇ ਵਾਲੇ ਬਾਹਰ ਦੇ ਵਿੱਚ ਦੁਕਾਨ ਵਾਲੇ।
ਆਇਆ ਥੱਲੇ ਆ। ਲਓ ਵੀ ਮਿੱਤਰੋ, ਲੋਟੇ ਤੇ ਜਾਂਦੇ ਆ। ਕਾਲਾ ਭਾ, ਕਾਲਾ ਫੋਰਮੈਨ ਪੁਰਾਣਾ ਮਿੱਤਰ।
ਕਿਵੇਂ ਆ?
ਹੋਰ ਜੀ ਕੀ ਹਾਲ ਆ? ਵਧਾਈ ਹੋਵੇ ਟਰੈਕਟਰ ਦੀ ਤੇ ਮਸ਼ੀਨ ਦੀ ਪੁਰਾਣੀ ਦੀ।
ਤੁਹਾਨੂੰ ਨਾ ਹੋ ਠੀਕ ਠਾਕ ਆ?
ਲਓ ਵੀ ਦੇਖੋ ਚਲਾ ਕੇ ਲੱਗਾ ਜੇ। ਘਟਾ ਪੱਕ ਲਈਏ। ਓਹੋ ਤੇਰਾ ਭਲਾ ਜੇ। ਇਹਦੇ ਕੰਮ ਨੂੰ ਕਣਕਾਂ ਹਰੀਆਂ ਨਾ ਕੀ
ਮੈਂ ਠੀਕ ਆ, ਮਾੜਾ ਮੋਟਾ।
ਨਾੜ ਗਿੱਲੇ ਆ। ਲਓ ਵੀ ਮਿੱਤਰੋ, ਕਰਤੀ ਸ਼ੁਰੂ। ਤੇ ਦੋ ਮਸ਼ੀਨਾਂ ਕਿਉਂ ਲਾਈਆਂ? ਦੋ ਮਸ਼ੀਨਾਂ।
ਉਹ ਬੱਦਲ ਵੇਖ ਕਿੰਨਾ ਚੜਿਆ।
ਬੱਦਲ ਆ ਗਿਆ ਬੱਦਲ। ਇਹ ਬੜਾ ਇਧਰ ਚੜਨ ਡਿਆ ਵਾ।
ਪਾਣੀ ਤਾਂ ਬੜਾ ਚੜਿਆ ਦਾ ਭਰਾ ਵੀ ਹੋਇਆ।
ਬਾਗ ਦੇ ਲਾਗੇ ਲੱਗੇ ਮਿੱਤਰੋ।